ਹਾਂਜੀ ਦੋਸਤੋ, ਅੱਜ ਸਾਡਾ ਚੈਨਲ Ruhani Punjab ਆਪ ਸਭ ਨੂੰ ਬਹੁਤ ਹੀ ਵੱਡੇ ਪਿੰਡ ਛਾਜਲੀ ਲੈ ਕੇ ਆਇਆ ਹੈ, ਜਿੱਥੇ ਅਸੀਂ ਤੁਹਾਨੂੰ ਆਪਣੇ ਕੈਮਰੇ ਦੀ ਅੱਖ ਤੋਂ ਮੇਲਾ ਦਿਖਾਵਾਂਗੇ ਜੀ, ਵੱਡਾ ਮੇਲਾ, ਜਿਸ ਦੇ ਵਿੱਚ ਬੱਚਿਆਂ ਦੇ ਮਨੋਰੰਜਨ ਲਈ, ਵੱਡਿਆਂ ਦੇ ਮਨੋਰੰਜਨ ਲਈ ਹਰ ਇੱਕ ਤਰ੍ਹਾਂ ਦਾ ਸਾਧਨ ਹੈ। ਸੋ ਸਾਡੀ ਬੇਨਤੀ ਹੈ ਕਿ ਸਾਡੇ ਇਸ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਸਾਨੂੰ ਹੌਸਲਾ ਇਸ ਗੱਲ ਦਾ ਰਹੇ, ਅਸੀਂ ਫੇਰ ਤੋਂ ਆਪ ਸਭ ਨੂੰ ਇਸ ਤਰ੍ਹਾਂ ਪੰਜਾਬ ਦੇ ਹਰ ਇੱਕ ਰੰਗ ਤੋਂ ਜਾਣੂ ਕਰਵਾ ਸਕੀਏ ਜੀ। ਅਸੀਂ ਜਿੱਥੇ ਆਪਣਾ ਵਹੀਕਲ ਖੜਾ ਕੀਤਾ ਸੀ, ਉਸ ਘਰ ਦੇ ਵਿੱਚ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਕਿ ਵਹੀਕਲ ਖੜੇ ਨੇ। ਸੋ ਬਿਲਕੁਲ ਫ੍ਰੀ ਸੇਵਾ ਕਰਦੇ ਨੇ ਇਹ। ਧੰਨਵਾਦ ਹੈ ਇਸ ਪਰਿਵਾਰ ਦਾ। ਹਾਂ, ਇਹ ਸਾਰਾ ਜੋ ਵੀ ਜਿੰਨਾ ਵੀ ਤੁਹਾਨੂੰ ਰਸਤੇ ਦੇ ਵਿੱਚ ਦੇਖ ਰਹੇ ਹੋ, ਇਹ ਮੇਲੇ ਦੇ ਹੀ ਦ੍ਰਿਸ਼ ਨੇ, ਪਿੰਡ ਛਾਜਲੀ। ਹਾਂਜੀ ਦੋਸਤੋ, ਇਸ ਜਗ੍ਹਾ ਤੇ ਸਾਡੇ ਜੋ ਵੀਰ ਜੀ ਨੇ, ਇਹਨਾਂ ਨੇ ਬਾਬਾ ਜੀ ਤੋਂ ਬਾਬਾ ਜੀ ਤੋਂ ਜੋ ਵੀ ਮੰਨਤ ਮੰਗੀ ਸੀ ਇਹਨਾਂ ਦੀ, ਉਹ ਪੂਰੀ ਹੋਈ ਹੈ। ਇਸ ਜਗ੍ਹਾ ਇਸ ਨੂੰ ਕਿਹਾ ਜਾਂਦਾ ਹੈ। ਹਾਂਜੀ ਦੋਸਤੋ, ਅਸੀਂ ਇਸ ਰਸਤੇ ਤੋਂ ਆਏ ਸੀ ਤੇ ਇਹ ਜੋ ਵਾਲਾ ਰਸਤਾ ਹੈ, ਇਹ ਬਾਬਾ ਜੀ ਦੇ ਦਰਬਾਰ ਸਾਹਿਬ ਜਾਂਦਾ ਹੈ। ਸੋ ਇਹ ਪਿੰਡ ਛਾਜਲੀ ਦਾ ਮੇਲਾ ਹੈ, ਜੋ ਪੀਰ ਬਾਬਾ ਜੋਗੀ ਪੀਰ ਜੀ ਦੇ ਨਾਮ ਤੋਂ ਸਾਲ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਆਜੋ ਜੀ, ਬਾਕੀ ਮੇਲੇ ਦੇ ਕਰਦੇ ਹਾਂ ਦਰਸ਼ਨ, ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਜੀ ਦੇ ਦਰਬਾਰ ਤੇ ਜੀ। ਲਓ ਜੀ ਸਾਧ ਸੰਗਤ ਜੀ, ਬਾਬਾ ਜੀ ਦੇ ਦਰਬਾਰ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ।
ਪੰਜਾਹ ਰੁਪਏ ਸਾਡੇ ਵੀਰ ਜੀ ਦਾ ਪ੍ਰਦਾਨ ਮਹਾਕਲਿਆਣ ਪੂਰੀ ਸੇਵਾ ਨੂੰ ਵਿਸ਼ੇਸ਼ਤਾ ਪ੍ਰਾਪਤ ਹੋਏ ਨੇ।
ਇਸ ਜਗ੍ਹਾ ਤੇ ਜੋ ਸਥਾਨ ਹੈ ਬਾਬਾ ਜੀ ਦਾ ਮੱਥਾ ਟੇਕਣ ਵਾਲਾ, ਉਹ ਬਣਿਆ ਹੋਇਆ ਹੈ।
ਮਨੋਕਾਮਨਾ ਪੂਰੀਆਂ ਕਰੋ ਵਾਹਿਗੁਰੂ ਉਹਨਾਂ ਦੇ ਪਰਿਵਾਰ ਦੀ ਤੰਦਰੁਸਤੀ ਵਾਸਤੇ, ਨੇਕ ਲਾਈਫ ਵਿੱਚ ਬਰਕਤ ਪਾਵੇ, ਮਿਹਰ ਭਰਿਆ ਤਰੱਕੀ ਲੱਗੇ ਉਹਨਾਂ ਦੇ ਪਰਿਵਾਰ ਦੇ ਉੱਤੇ।
ਸੋ ਆਜੋ ਜੀ, ਅੰਦਰ ਚੱਲਦੇ ਹਾਂ।
ਪਰਿਵਾਰ ਦੇ ਸਾਡੇ ਵੀਰ ਜੀ ਹੋਰ ਪ੍ਰਦਾਨ ਮਾਤਰਿਆ ਤੇਰੀ ਸੇਵਾ ਨੂੰ ਵਿਸ਼ੇਸ਼ਤਾ ਪ੍ਰਾਪਤ ਹੋਏ ਨੇ।
ਹਾਂਜੀ ਦੋਸਤੋ, ਇਸ ਜਗ੍ਹਾ ਬਾਬਾ ਜੀ ਦਾ ਜੋ ਦਰਬਾਰ ਹੈ ਉਹ ਬਣਿਆ ਹੋਇਆ ਹੈ, ਜਿਸ ਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ।
ਵਾਹਿਗੁਰੂ ਮਿਹਰ ਪੰਜਾਹ ਰੁਪਏ ਸਾਡੇ ਵੀਰ ਜੀ ਹੋਰ ਪੰਜਾਹ ਰੁਪਏ ਸਾਡੇ ਵੀਰ ਜੀ ਹੋਰ ਪ੍ਰਦਾਨ ਮਾਤਰਿਆ ਤੇਰੀ
ਆਪ ਸਭ ਸਾਹਮਣੇ ਦੇਖ ਸਕਦੇ ਹੋ, ਉਹ ਤੁਸੀਂ ਦੇਖ ਸਕਦੇ ਹੋ, ਇਹ ਬਾਬਾ ਜੀ ਦਾ ਦਰਬਾਰ ਹੈ। ਹਾਂਜੀ ਸਾਧ ਸੰਗਤ ਜੀ, ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬਾਬਾ ਗੁੱਗਾ ਜਹਰਪੀਰ ਜੀ ਦੀ ਜੋ ਸਥਾਨ ਬਣਿਆ ਹੋਇਆ ਹੈ, ਉਸ ਜਗ੍ਹਾ ਤੇ ਨੇ। ਅੱਜ ਦੇ ਦਿਨ ਇੱਥੇ ਸੰਗਤਾਂ ਮੇਲੇ ਦੇ ਰੂਪ ਵਿੱਚ ਮਨਾਉਂਦੀਆਂ ਨੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸਭ ਨੂੰ ਬਾਬਾ ਜੀ ਦਾ ਜੋ ਇਤਿਹਾਸ ਹੈ, ਉਹ ਵੀ ਇੱਥੋਂ ਦੇ ਜੋ ਸੇਵਾਦਾਰਾਂ ਨੇ ਉਹ ਦੱਸ ਸਕਣ। ਤਾਂ ਹਾਂਜੀ ਸਾਧ ਸੰਗਤ ਜੀ, ਹੁਣ ਬਾਬਾ ਜੀ ਪਾਸੋਂ ਆਪਾਂ ਇਸ ਜਗ੍ਹਾ ਦਾ ਜੋ ਇਤਿਹਾਸ ਹੈ ਉਹ ਸਰਵਣ ਕਰਦੇ ਹਾਂ। ਕਰੋ ਬਾਬਾ ਜੀ ਸ਼ੁਰੂ। ਇਹ ਸਥਾਨ ਕਦੋਂ ਬਣਿਆ ਜੀ, ਕੀ ਇਹਦਾ ਇਤਿਹਾਸ ਹੈ ਜੀ?
ਜੈ ਬਾਬੇ ਦੀ। ਇਹ ਸਾਨੂੰ ਤਿੰਨ ਦੋ ਪੀੜ੍ਹੀਆਂ ਤੱਕ ਤਾਂ ਪਤਾ ਹੈਗਾ ਜੀ। ਉਦੋਂ ਗਾਂਹ ਸਾਡੇ ਦਾਦੇ ਪੜਦਾਦੇ ਇਸ ਸਥਾਨ ਤੇ ਰਾਜਸਥਾਨ ਗੁੱਗਾ ਮਾੜੀ ਤੋਂ ਇੱਟਾਂ ਲੈ ਕੇ ਆਏ ਸੀਗੇ, ਇੱਥੇ ਮਾੜੀ ਬਣਾਈ, ਤਿਆਰ ਕਰਿਆ ਸੀ ਸਥਾਨ।
ਅੱਛਾ, ਇਹ ਸੰਗਤਾਂ ਇੰਨੇ ਤਾਦਾਦ ਦੇ ਵਿੱਚ ਆ ਰਹੀਆਂ ਨੇ, ਇਹਦਾ ਕੀ ਕਾਰਨ ਹੈ ਬਾਬਾ ਜੀ?
ਇਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਜੋ ਵੀ ਸੁੱਖ ਲੈ ਕੇ ਆਉਂਦੇ ਨੇ, ਹਰੇਕ ਪੂਰੀਆਂ ਹੁੰਦੀਆਂ ਨੇ।
ਤੇ ਸੋਢੀ ਬਾਬਾ ਜੀ ਇੱਥੇ ਕੀ ਸੇਵਾ ਹੈ?
ਮੈਂ ਸੇਵਾਦਾਰ ਹਾਂ ਜੀ।
ਅੱਛਾ ਜੀ, ਯਾਨੀ ਕਿ ਇਸ ਜੋ ਸਥਾਨ ਹੈ।
ਮੈਂ ਇੱਥੇ ਮੁੱਖ ਸੇਵਾਦਾਰ ਹਾਂ।
ਠੀਕ ਹੈ ਜੀ, ਧੰਨਵਾਦ ਜੀ ਬਾਬਾ ਜੀ। ਹਾਂਜੀ ਸਾਧ ਸੰਗਤ ਜੀ, ਇਹ ਜੋ ਬਾਬੇ ਦਾ ਸਥਾਨ ਬਣਿਆ ਹੋਇਆ ਹੈ, ਸੰਗਤਾਂ ਇਸ ਜਗ੍ਹਾ ਨਤਮਸਤਕ ਹੁੰਦੀਆਂ ਨੇ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਆਪ ਸਭ ਜੀਆਂ ਨੂੰ ਇਸ ਜਗ੍ਹਾ ਦਾ ਜੋ ਅੰਦਰੋਂ ਪੂਰਾ ਦ੍ਰਿਸ਼ ਹੈ ਉਹ ਦਿਖਾਉਣ ਦੀ। ਹਾਂਜੀ ਸਾਧ ਸੰਗਤ ਜੀ, ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਇਸ ਜਗ੍ਹਾ ਤੇ ਆ ਕੇ ਚੌਂਕੀ ਦੇ ਰੂਪ ਦੇ ਵਿੱਚ ਬੈਠਦੀਆਂ ਨੇ। ਸਾਧ ਸੰਗਤ ਜੀ, ਬਾਬਾ ਜੀ ਦਾ ਸਥਾਨ ਜੋ ਬਣਿਆ ਹੋਇਆ ਹੈ, ਸੰਗਤਾਂ ਇਸ ਜਗ੍ਹਾ ਤੇ ਆ ਕੇ ਬਾਬਾ ਜੀ ਦੇ ਦਰਸ਼ਨ ਮੇਲੇ ਕਰਦੀਆਂ ਨੇ। ਸੋ ਕਰੋ ਜੀ ਸੰਗਤਾਂ ਦੇ ਦਰਸ਼ਨ ਜੋ ਬਾਬਾ ਜੀ ਦੇ ਦਰਬਾਰ ਤੇ ਪਹੁੰਚੀਆਂ ਨੇ ਆਪਣੀਆਂ ਮਨੋਕਾਮਨਾਵਾਂ ਲੈ ਕੇ।
ਗੁਰੂ ਕੋ ਸਾਡੇ ਗੁਰੂ ਜੀ ਦੇ ਸੁਧਾਰ ਮਾਤਰਿਆਂ ਇਹ ਵਾਹਿਗੁਰੂ ਜੀ ਸਭਾ ਦੇ ਦਾ ਯਾਦਾ ਹੁੰਦਾ ਹੈ ਤੇ ਇਹ ਕਰਾ ਤੇ ਇਹ ਕਮਾਈ ਦੇ ਵਿੱਚ ਬਰਕਤ ਪਾਵੇ, ਇਹਨਾਂ ਦੇ ਹਰ ਮਨੋਕਾਮਨਾ ਪੂਰੀਆਂ ਕਰੇ।
ਸਾਡੇ ਵੱਲੋਂ ਵੀ ਬਾਬਾ ਜੀ ਨੂੰ ਲਓ ਵੀ ਦੋਸਤੋ, ਹੁਣ ਆਪਾਂ ਆ ਗਏ ਹਾਂ ਜਿੱਥੇ ਤਰ੍ਹਾਂ ਤਰ੍ਹਾਂ ਦੇ ਝੂਲੇ, ਤਰ੍ਹਾਂ ਤਰ੍ਹਾਂ ਦੀਆਂ ਖੇਡਣ ਵਾਸਤੇ ਖੇਡਾਂ ਬਹੁਤ ਹੀ ਮਨ ਨੂੰ ਭਾਉਂਦੀਆਂ ਨੇ। ਸੋ ਆਪਾਂ ਹੁਣ ਇਹਦੇ ਰੰਗ ਦਿਖਾਵਾਂਗੇ ਜੀ ਤੁਹਾਨੂੰ ਸਾਰਿਆਂ ਨੂੰ। ਇੱਧਰ ਵੀਰ ਜੀਆਂ ਨੇ ਕੋਈ ਗੇਮ ਲਾਈ ਹੋਈ ਹੈ। ਇਹ ਛੋਟੇ ਬੱਚਿਆਂ ਦੇ ਲਈ ਕਾਰਾਂ ਵਾਲੇ ਝੂਲੇ, ਜਿਸ ਦੇ ਵਿੱਚ ਬੱਚੇ ਆਨੰਦ ਮਾਣ ਰਹੇ ਨੇ। ਛੋਟੀ ਜਿਹੀ ਟ੍ਰੇਨ ਜਿਹਦੇ ਵਿੱਚ ਬੱਚੇ ਆਨੰਦ ਮਾਣਦੇ ਨੇ। ਸੋ ਸਾਡਾ ਉਪਰਾਲਾ ਹੈ ਕਿ ਅੱਜ ਅਸੀਂ ਤੁਹਾਨੂੰ ਮੇਲੇ ਦਾ ਇੱਕ ਹਰ ਇੱਕ ਰੰਗ ਦਿਖਾਈਏ। ਸੋ ਅਸੀਂ ਤੁਹਾਨੂੰ ਜੋ ਵੱਡੀਆਂ ਚੰਡੋਲਾਂ ਵਗੈਰਾ ਨੇ, ਉਹਨਾਂ ਦਾ ਵੀ ਵਿਊ ਦਿਖਾਵਾਂਗੇ। ਸੋ ਉਸ ਤੋਂ ਪਹਿਲਾਂ ਇੱਧਰ ਦੇਖੋ ਜੀ ਆਪ ਸਭ ਕਿ ਛੋਟੇ ਬੱਚੇ ਮੇਲੇ ਦੇ ਵਿੱਚ ਟੋਏ ਟ੍ਰੇਨ ਦੇ ਵਿੱਚ ਜੋ ਮਜ਼ੇ ਨੇ ਜ਼ਿੰਦਗੀ ਦੇ, ਉਹ ਲੈ ਰਹੇ ਨੇ ਜੀ। ਹੁਣ ਦੇਖੋ ਦੋਸਤੋ, ਜ਼ਿੰਦਗੀ ਦਾ ਉਹ ਰੰਗ ਜਿਸ ਨੂੰ ਹਰ ਕੋਈ ਮਾਣਨਾ ਚਾਹੁੰਦਾ ਹੈ। ਸੋ ਇਸ ਜਗ੍ਹਾ ਕੇ ਮਨ ਬੱਚਾ ਹੋ ਜਾਂਦਾ ਹੈ। ਸੋ ਬਾਈ ਨੇ ਬੜਾ ਸੋਹਣਾ ਲਿਖਿਆ ਹੈ ਕਿ ਜੱਗ ਜਿਉਂਦਿਆਂ ਦੇ ਮੇਲੇ। ਸੋ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਅਸੀਂ ਤੁਹਾਨੂੰ ਛਾਜਲੀ ਦੇ ਮੇਲੇ ਵਿਖੇ ਲੈ ਕੇ ਆਏ ਹਾਂ। ਸੋ ਇਹ ਹੈ ਜੀ ਮੇਲਾ ਛਾਜਲੀ ਦਾ, ਜੋ ਛਾਜਲੀ ਪਿੰਡ ਵਿਖੇ ਹੀ ਲੱਗਿਆ ਹੋਇਆ ਹੈ, ਜਿੱਥੇ ਬੱਚੇ ਝੂਲਿਆਂ ਦੇ ਵਿੱਚ ਮੌਜ ਮਸਤੀ ਕਰ ਰਹੇ ਨੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪ ਸਭ ਜੀਆਂ ਨੂੰ ਪੰਜਾਬ ਦਾ ਇਹ ਜੋ ਰੰਗ ਹੈ, ਇਹ ਤੋਂ ਜਾਣੂ ਕਰਵਾਇਆ ਜਾਵੇ ਜੀ। ਦੋਸਤੋ, ਅਸੀਂ ਤੁਹਾਨੂੰ ਜੋ ਹੁਣੇ ਹੁਣੇ ਕਹਿ ਕੇ ਹਟੇ ਹਾਂ ਕਿ ਮੇਲੇ ਦੀ ਇਸ ਭੀੜ ਦੇ ਵਿੱਚ ਹਰ ਕੋਈ ਬੱਚਾ ਬਣ ਜਾਣਾ ਚਾਹੁੰਦਾ ਹੈ। ਸੋ ਸਾਡੇ ਬਾਪੂ ਜੀ ਜੋ ਮੇਲੇ ਦੇ ਵਿੱਚ ਆਏ ਨੇ, ਸੋ ਸਾਨੂੰ ਕਿਹਾ ਗਿਆ ਕਿ ਸਾਡਾ ਵੀ ਬਲੌਗ ਬਣਾਓ। ਸੋ ਅਸੀਂ ਬਾਪੂ ਜੀ ਦਾ ਧੰਨਵਾਦ ਕਰਦੇ ਹਾਂ ਕਿ ਮੇਲੇ ਦੇ ਵਿੱਚ ਪਹੁੰਚ ਕੇ ਬੱਚੇ ਬਣੇ ਹੋਏ ਨੇ ਜੀ। ਲਓ ਵੀ ਦੋਸਤੋ, ਆਪਾਂ ਥੋੜਾ ਉੱਚੇ ਆ ਕੇ ਖੜ ਕੇ ਤਾਂ ਕਿ ਆਪ ਸਭ ਨੂੰ ਜੋ ਇਸ ਮੇਲੇ ਦੇ ਝੂਲੇ ਵਗੈਰਾ ਦਾ ਪੂਰਾ ਹਾਲ ਹੈ, ਉਹ ਦਿਖਾ ਸਕੀਏ। ਦੇਖੋ ਜੀ, ਜਿਹੜੇ ਪਿੰਡਾਂ ਦੇ ਵਿੱਚ ਟ੍ਰੇਨ ਨਹੀਂ ਜਾਂਦੀ, ਉਸ ਪਿੰਡਾਂ ਦੇ ਵਿੱਚ ਇਹ ਵੀਰ ਟ੍ਰੇਨ ਲੈ ਆਏ ਨੇ ਤਾਂ ਕਿ ਜੋ ਜ਼ਿੰਦਗੀ ਦੇ ਮਜ਼ੇ ਨੇ, ਉਹ ਲੈਤੇ ਜਾ ਸਕਣ। ਹਾਂਜੀ ਦੋਸਤੋ, ਇਹ ਜੋ ਵੱਡੀ ਚੰਡੋਲ ਲੱਗੀ ਹੈ, ਅਸੀਂ ਤੁਹਾਨੂੰ ਇਸ ਦਾ ਜੋ ਵਿਊ ਹੈ, ਉਹ ਪੂਰਾ ਦਿਖਾਵਾਂਗੇ। ਸੋ ਕੋਸ਼ਿਸ਼ ਕਰਾਂਗੇ ਅਸੀਂ ਵੀ ਇਸ ਦੇ ਵਿੱਚ ਬੈਠ ਕੇ ਜਾਈਏ। ਦੇਖੋ ਵੀਰ ਜੀ, ਕਿਸ ਤਰ੍ਹਾਂ ਸਾਡੇ ਜੋ ਇਹ ਵੀਰ ਜੀ ਨੇ ਲੋਕਾਂ ਦੀ ਮਨੋਰੰਜਨ ਵਾਸਤੇ ਕਾਫੀ ਦੂਰ ਤੋਂ ਆ ਕੇ ਇਹਨਾਂ ਨੇ ਝੂਲੇ ਲਾਏ ਹੋਏ ਨੇ। ਸੋ ਇਹਨਾਂ ਦਾ ਵੀ ਧੰਨਵਾਦ ਹੈ ਜੀ ਇੱਥੇ ਪਹੁੰਚਣ ਤੇ, ਕਿ ਪੰਜਾਬ ਦੇ ਮੇਲਿਆਂ ਦੀ ਰੌਣਕ ਨੂੰ ਵਧਾਉਂਦੇ ਨੇ। ਹੁਣ ਅਸੀਂ ਤੁਹਾਨੂੰ ਟਿਕਟ ਖਿੜਕੀ ਤੇ ਲੈ ਕੇ ਚੱਲੇ ਹਾਂ ਜੀ, ਜਿੱਥੇ ਇਸ ਝੂਲੇ ਦੇ ਲਈ ਟਿਕਟਾਂ ਮਿਲਦੀਆਂ ਨੇ। ਹਾਂਜੀ ਵੀਰ ਜੀ, ਕੀ ਹਾਲ ਹੈ? ਕੀ ਹਾਲ ਚਾਲ ਹੈ? ਵਧੀਆ। ਕਿਵੇਂ ਹੈ ਮੇਲਾ? ਠੀਕ ਹੈ ਮੇਲਾ? ਪੂਰੀ ਭੀੜ ਹੈ?
ਦੇਖੋ ਵੀ ਦੋਸਤੋ, ਬੱਚੇ ਨੇ ਜਿਹੜੇ ਉਹ ਕਿਸ ਤਰ੍ਹਾਂ ਸ਼ੋਰ ਸ਼ਰਾਬਾ ਕਰ ਰਹੇ ਨੇ, ਆਪਣੀ ਜੋ ਜ਼ਿੰਦਗੀ ਦਾ ਆਨੰਦ ਹੈ ਉਹ ਲੈ ਰਹੇ ਨੇ। ਓਏ ਯਾਰ ਕਾਹਨੂੰ ਛੱਡਦਾ। ਦੇਖੋ ਵੀਰੇ, ਬੱਚਿਆਂ ਦਾ ਜੋ ਆਨੰਦ ਹੈ ਉਹ ਬਿਲਕੁਲ ਆਸਮਾਨ ਤੇ ਹੈ। ਇਹ ਉਹ ਜਗ੍ਹਾ ਹੈ ਜਿੱਥੇ ਆ ਕੇ ਬੰਦਾ ਆਪਣੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਭੁੱਲ ਜਾਂਦਾ ਹੈ। ਹਾਂਜੀ ਵੀਰ ਜੀ, ਕਿਵੇਂ ਹੋ? ਹੈਲੋ ਹੈਲੋ, ਠੀਕ ਠਾਕ ਹੋ? ਵਧੀਆ ਮੇਲਾ? ਦੋਸਤੋ, ਅਸੀਂ ਤੁਹਾਨੂੰ ਵੱਡੀ ਟੋਏ ਟ੍ਰੇਨ ਤੇ ਲੈ ਕੇ ਚੱਲੇ ਹਾਂ। ਉਹ ਇਸ ਤੇ ਕੀ ਨਜ਼ਾਰੇ ਨੇ ਤੁਹਾਨੂੰ ਦਿਖਾਵਾਂਗੇ। ਦੇਖੋ ਵੀਰੇ, ਆਪਾਂ ਵੀ ਉਸ ਟ੍ਰੇਨ ਦੇ ਵਿੱਚ ਚੜ ਗਏ ਹਾਂ ਜਿਹੜੇ ਕਿ ਇਸ ਮੇਲੇ ਦਾ ਚੱਕਰ ਲਗਾਉਂਦੀ ਹੈ।
ਥੱਲੇ ਬਹਿ ਆ।
ਸੋ ਕੋਸ਼ਿਸ਼ ਕੀਤੀ ਹੈ ਤੁਹਾਨੂੰ ਪੰਜਾਬ ਦਾ ਹਰ ਇੱਕ ਰੰਗ, ਇਸ ਮੇਲੇ ਦਾ ਜੋ ਹਰ ਇੱਕ ਰੰਗ ਹੈ ਉਹ ਦਿਖਾ ਸਕੀਏ। ਸੋ ਧੰਨਵਾਦ ਇਹਨਾਂ ਵੀਰਾਂ ਦਾ ਜੋ ਕਾਫੀ ਦੂਰੋਂ ਦੂਰੋਂ ਆ ਕੇ ਪੰਜਾਬ ਦੇ ਇਹਨਾਂ ਮੇਲਿਆਂ ਦੀ ਜੋ ਸ਼ਾਨ ਹੈ ਉਸ ਨੂੰ ਵਧਾਉਂਦੇ ਨੇ। ਸੋ ਬੜੀ ਮਿਹਰਬਾਨੀ ਦੋਸਤਾਂ ਦੀ ਕਿ ਪੰਜਾਬ ਦੇ ਜੋ ਮੇਲਿਆਂ ਦੀ ਸ਼ਾਨ ਨੂੰ ਵਧਾਉਂਦੇ ਨੇ। ਇਹ ਧੰਨਵਾਦ ਵੀਰੇ। ਹਾਂ ਵੀ ਦੋਸਤੋ, ਅਸੀਂ ਤੁਹਾਨੂੰ ਇਹ ਟੋਏ ਟ੍ਰੇਨ ਦਾ ਜੋ ਮਾਲਕ ਹੈ ਵੀਰ, ਜੋ ਆਪਰੇਟ ਕਰਦਾ ਹੈ, ਉਹਨਾਂ ਨਾਲ ਮਿਲਾ ਰਹੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਰਨੀ।
ਕਿਹੜੇ ਪਿੰਡ ਹੈ?
ਆਇਲਾ।
ਛਾਜਲਾ। ਤੇ ਇਹ ਕਦੋਂ ਤੋਂ ਕਰ ਰਹੇ ਹੋ ਇਹ ਕੰਮ?
ਵੀਹ ਸਾਲ ਹੋ ਗਏ।
ਛੇ ਸਾਲ। ਕਿਵੇਂ
ਵਧੀਆ ਇੰਜੋਏ।
ਇੰਜੋਏ ਲਾਈਫ ਦੇ ਲੈਣੇ ਨਜ਼ਾਰੇ?
ਅਸੀਂ ਫੁੱਲ ਨਜ਼ਾਰੇ ਨਹੀਂ, ਜੋ ਮਰਜ਼ੀ ਖਾਂਦੇ ਆ ਪੀਂਦੇ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ।
ਬਸ ਜ਼ਿੰਦਗੀ ਪੂਰੀ ਇੰਜੋਏ ਹੈ।
ਜ਼ਿੰਦਗੀ ਪੂਰੀ ਇੰਜੋਏ ਆ, ਬਾਕੀ ਆਹ ਆਪਣਾ ਪੈਸਾ।
ਤੇ ਬਾਕੀ ਛੋਟੇ ਵੀਰ, ਜੋ ਇਹਦੇ ਤੋਂ ਖਰਚਾ ਪਾਣੀ ਹੈ ਉਹ ਚੱਲਦਾ ਹੈ ਕਿ ਲੋਕ ਥੋੜੀ ਪਰੇਸ਼ਾਨੀ ਕਰਦੇ ਨੇ?
ਪਰੇਸ਼ਾਨੀ ਵੀ ਕਰਦੇ ਨੇ, ਖਰਚਾ ਵੀ ਚੱਲੀ ਜਾਂਦਾ।
ਠੀਕ ਹੈ, ਚਲੋ ਜ਼ਿੰਦਗੀ ਜ਼ਿੰਦਗੀ ਸੰਘਰਸ਼ ਨਾਲ ਹੈ ਪਰ ਚੱਲਦੀ ਹੈ।
ਨਹੀਂ, ਮਤਲਬ ਕਿ ਘਰ ਚੱਲੀ ਜਾਂਦਾ, ਚੱਲਦੀ ਹੈ, ਜੇ ਮਰਜ਼ੀ ਲਾ ਲਓ, ਚੱਲ ਪੈਂਦੀ।
ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਵੀਰੇ। ਦੋਸਤੋ, ਇੱਕ ਹੋਰ ਟੋਏ ਟ੍ਰੇਨ ਜੋ ਥੋੜੀ ਛੋਟੀ ਹੈ, ਉਸ ਤੇ ਕੁਝ ਬੱਚੇ ਬੈਠੇ ਨੇ ਜਿਨ੍ਹਾਂ ਨਾਲ ਅਸੀਂ ਤੁਹਾਨੂੰ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਦੋਸਤੋ, ਇਸੇ ਮੇਲੇ ਦੇ ਵਿੱਚ ਮਿੱਕੀ ਮਾਊਸ ਲੱਗਿਆ ਹੋਇਆ ਹੈ। ਅਸੀਂ ਤੁਹਾਨੂੰ ਉਸ ਤੇ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਨੇ ਜੋ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ। ਸੋ ਇਸ ਜਗ੍ਹਾ ਤੇ ਬੱਚੇ ਅੰਦਰ ਚਲੇ ਜਾਂਦੇ ਨੇ ਤੇ ਆਪਣੇ ਜੋ ਜ਼ਿੰਦਗੀ ਦੀਆਂ ਪੁੱਠੇ ਸਿੱਧੇ ਛਾਲਾਂ ਨੇ, ਉਹ ਪੰਜ ਦਸ ਮਿੰਟ ਮਾਰ ਕੇ ਤੇ ਜ਼ਿੰਦਗੀ ਦਾ ਅ- ਅਸਲੀ ਆਨੰਦ ਹੈ ਉਹ ਮਾਣਦੇ ਨੇ। ਦੇਖੋ ਜੀ, ਕਿਸ ਤਰ੍ਹਾਂ ਬੱਚੇ ਜੋ ਜ਼ਿੰਦਗੀ ਦਾ ਆਨੰਦ ਹੈ ਉਹ ਮਾਣ ਰਹੇ ਨੇ। ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਗੁੜੀਆ ਦਿਖਾ ਰਹੇ ਹਾਂ ਜੋ ਬਿਲਕੁਲ ਉੱਪਰੋਂ ਸਲਾਈਡ ਕਰਕੇ। ਹਾਂਜੀ, ਧੰਨਵਾਦ। ਲਓ ਵੀ ਦੋਸਤੋ, ਇਸ ਮੇਲੇ ਦੇ ਵਿੱਚ ਅਸੀਂ ਤੁਹਾਨੂੰ ਇੱਕ ਹੋਰ ਚੀਜ਼ ਨਾਲ ਰੂਬਰੂ ਕਰ ਰਹੇ ਹਾਂ, ਜੋ ਬਬਲ ਸ਼ੂਟ ਬੱਚੇ ਅੱਜ ਕੱਲ ਮੋਬਾਈਲ ਤੇ ਗੇਮ ਖੇਡਦੇ ਨੇ, ਇੱਥੇ ਲਾਈਵ ਲੱਗੀ ਹੋਈ ਹੈ ਜੀ, ਵੀਰ ਜੀਆਂ ਵੱਲੋਂ ਲਾਈ ਗਈ ਹੈ। ਦੇਖੋ ਦੋਸਤੋ, ਕਿਸ ਤਰ੍ਹਾਂ ਵੀਰ ਜੀ ਇਹ ਜੋ ਗੰਨ ਹੈ ਇਹਨੂੰ ਲੋਡ ਕਰਕੇ ਆਪਣੇ ਗਾਹਕਾਂ ਨੂੰ ਦਿੰਦੇ ਨੇ ਤੇ ਉਹ ਵੀਰ ਜੀ ਉਹ ਜਗ੍ਹਾ ਬਬਲ ਦੇ ਉੱਤੇ ਨਿਸ਼ਾਨਾ ਮਾਰਦੇ ਨੇ। ਸੋ ਮਨੋਰੰਜਨ ਦਾ ਬਹੁਤ ਵਧੀਆ ਸਾਧਨ, ਜਿਸ ਦੇ ਵਿੱਚ ਅੱਜ ਕੱਲ ਆਪਾਂ ਇਹ ਜੋ ਗੇਮ ਹੈ ਸਿਰਫ ਮੋਬਾਈਲ ਤੇ ਹੀ ਖੇਡਦੇ ਹਾਂ। ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ ਇਹ ਗੇਮ ਜੋ ਸ਼ਾਦਵੀ ਦੇ ਮੇਲੇ ਦੇ ਵਿੱਚ ਲੱਗੀ। Very good. ਤੇ ਦੋਸਤੋ, ਅਸੀਂ ਕਿਸ਼ਤੀ ਦੇ ਵਿੱਚ ਚੜ ਗਏ ਹਾਂ ਜਿਹੜੀ ਕਿ ਇਸ ਮੇਲੇ ਦੇ ਵਿੱਚ ਲੱਗੀ ਹੋਈ ਹੈ। ਸੋ ਇਸ ਦਾ ਵੀ ਤੁਹਾਨੂੰ ਆਨੰਦ ਆਵੇ, ਇਸ ਕਰਕੇ ਅਸੀਂ ਆਪ ਹੀ ਰਿਸਕ ਲੈਤਾ ਹੈ। ਹਾਲਾਂਕਿ ਸਾਨੂੰ ਥੋੜਾ ਜਿਹਾ ਇਹਨਾਂ ਝੂਲਿਆਂ ਤੋਂ ਡਰ ਵੀ ਲੱਗਦਾ, ਪਰ ਫਿਰ ਵੀ ਅਸੀਂ ਤੁਹਾਡੇ ਮਨੋਰੰਜਨ ਵਾਸਤੇ ਇਸ ਝੂਲੇ ਦੇ ਵਿੱਚ ਆ ਗਏ ਹਾਂ। ਇਹ ਸਾਡਾ ਵੀਰ ਆਪਰੇਟਰ ਹੈ ਜਿਹੜਾ ਇਸ ਝੂਲੇ ਨੂੰ ਆਪਰੇਟ ਕਰਦਾ ਹੈ। ਧੰਨਵਾਦ ਵੀਰੇ। ਹੈਲੋ। ਲਓ ਬਈ ਦੋਸਤੋ, ਲੇਡੀਜ਼ ਦੀ ਪਸੰਦ ਗੋਲ ਗੱਪੇ ਇਸੇ ਮੇਲੇ ਦੇ ਵਿੱਚ ਬੜੇ ਤਾਦਾਦ ਦੇ ਵਿੱਚ ਲਗਾਏ ਹੋਏ ਨੇ ਵੀਰ ਵੱਲੋਂ। ਸੋ ਹਰ ਇੱਕ ਰੰਗ ਇਸ ਮੇਲੇ ਦਾ ਅਸੀਂ ਤੁਹਾਨੂੰ ਆਪਣੇ ਚੈਨਲ ਰਾਹੀਂ ਦਿਖਾਵਾਂਗੇ ਜੀ। ਹਾਂਜੀ ਦੋਸਤੋ, ਇਹ ਜੋ ਬਾਬੇ ਦਾ ਇੱਥੇ ਸਥਾਨ ਬਣਿਆ ਹੋਇਆ ਹੈ, ਉਸ ਦੇ ਨਾਲ ਇੱਕ ਛੱਪੜ ਬਣਿਆ ਹੋਇਆ ਹੈ ਜਿੱਥੇ ਸੰਗਤਾਂ ਮਿੱਟੀ ਵਗੈਰਾ ਕੱਢ ਕੇ ਆਪਣੀ ਜੋ ਸ਼ਰਧਾ ਹੈ ਉਹਨੂੰ ਪ੍ਰਗਟ ਕਰਦੀਆਂ।
ਦੋਸਤੋ, ਛਾਜਲੀ ਦੇ ਮੇਲੇ ਦੇ ਵਿੱਚ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਵੀਰ ਜੀ ਵੱਲੋਂ ਜੰਪਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਮੌਜ ਮਸਤੀ ਕਰ ਰਹੇ ਨੇ। ਸੋ ਇਹ ਵੀ ਜ਼ਿੰਦਗੀ ਦਾ ਇੱਕ ਰੰਗ ਹੈ ਜਿਸ ਨੂੰ ਮੇਲੇ ਦੇ ਵਿੱਚ ਬੱਚਿਆਂ ਵੱਲੋਂ ਮੰਨਿਆ ਜਾਂਦਾ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਪੰਜਾਬ ਦੇ ਸਾਰੇ ਰੰਗਾਂ ਨਾਲ ਜਾਣੂ ਕਰਵਾ ਸਕੀਏ। ਅਸੀਂ ਤੁਹਾਨੂੰ ਇੱਕ ਹੋਰ ਗੇਮ, ਜਿਸ ਨੂੰ ਕੜਿਆਂ ਵਾਲੀ ਗੇਮ ਕਿਹਾ ਜਾਂਦਾ ਹੈ, ਸੋ ਇਸ ਜਗ੍ਹਾ ਜੋ ਸਮਾਨ ਪਿਆ ਤੁਸੀਂ ਦੇਖ ਰਹੇ ਹੋ, ਉਸ ਜਗ੍ਹਾ ਤੋਂ ਖੜ ਕੇ ਇਸ ਤਰ੍ਹਾਂ ਕੜੇ ਸਿੱਟੇ ਜਾਂਦੇ ਨੇ। ਜਿਸ ਵੀ ਚੀਜ਼ ਦੇ ਵਿੱਚ ਪੈ ਜਾਂਦਾ ਹੈ, ਬੰਦਾ ਉਸ ਨੂੰ ਉਠਾ ਕੇ ਲੈ ਜਾਂਦਾ ਹੈ। ਧੰਨਵਾਦ ਜੀ ਭੈਣ ਜੀ। ਹੁਣ ਦੇਖੋ ਜੀ ਤੁਸੀਂ ਟਿਕਟ ਖਿੜਕੀ ਤੇ ਜੋ ਭੀੜ ਹੈ, ਇਸ ਜਗ੍ਹਾ ਤੋਂ ਟਿਕਟ ਲੈ ਕੇ ਇਸ ਕੰਡੋਲ ਤੇ ਜਾ ਕੇ। ਚਲੋ ਜੀ, ਹੈਲੋ ਓ ਬੱਚਿਓ, ਬਾਏ ਕਰਦੇ। ਇਹ ਟੈਟੂ ਬਣਦਾ ਕਿਸ ਤਰ੍ਹਾਂ ਬਣਦਾ ਹੈ, ਆ ਦੇਖੋ ਜੀ, ਛੋਟੇ ਬੱਚੇ ਦੇ ਹੱਥ ਦੇ ਉੱਪਰ ਬੜੀ ਹੀ ਆਸਾਨੀ ਦੇ ਨਾਲ ਬਿਨਾਂ ਕਿਸੇ ਦਰਦ ਤੋਂ ਟੈਟੂ ਬਣਾਇਆ ਗਿਆ ਹੈ। ਇਸ ਮੇਲੇ ਦੀ ਖੂਬਸੂਰਤੀ ਹੈ ਜੀ, ਜਿੱਥੇ ਪੰਜਾਬ ਦਾ ਹਰ ਇੱਕ ਰੰਗ ਆਪ ਸਭ ਨੂੰ ਮਿਲਦਾ ਹੈ, ਜੋ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਬੜਾ ਹੀ ਸੋਹਣਾ ਟੈਟੂ ਇਸ ਬੱਚੇ ਦੀ ਬਾਂਹ ਦੇ ਉੱਤੇ ਬਣਿਆ ਹੈ। ਧੰਨਵਾਦ ਜੀ। ਹਾਂ ਜੀ ਸਾਧ ਸੰਗਤ ਜੀ, ਬਾਬਾ ਜੀ ਦੇ ਦਰਬਾਰ ਤੇ ਆਉਣ ਦਾ ਜੋ ਰਸਤਾ ਹੈ ਇਸ ਜਗ੍ਹਾ ਤੋਂ ਆਉਂਦਾ ਹੈ। ਸੋ ਸੰਗਤਾਂ ਦੇ ਇਕੱਠ ਤੋਂ ਤੁਸੀਂ ਆਪ ਸਭ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਬਾ ਜੀ ਦੀ ਮਹਿਮਾ ਹੈ ਜੋ ਕਿੰਨੀ ਹੋਵੇਗੀ। ਸੋ ਅਸੀਂ ਅੱਜ ਤੁਹਾਨੂੰ ਪਿੰਡ ਛਾਜਲੀ ਦੇ ਵੱਡੇ ਮੇਲੇ ਤੇ ਲੈ ਕੇ ਆਏ ਹਾਂ, ਜਿੱਥੇ ਬਾਬਾ ਗੁੱਗਾ ਜਾਹਰ ਪੀਰ ਜੀ ਦੇ ਮੇਲੇ ਦੀਆਂ ਜੋ ਰੌਣਕਾਂ ਨੇ ਉਹ ਲੱਗੀਆਂ ਹੋਈਆਂ ਨੇ। ਇਹ ਮੇਲਾ ਹੈ ਜੋ ਇੱਕ ਸਾਲ ਦੇ ਵਿੱਚ ਤਿੰਨ ਦਿਨਾਂ ਭਰਦਾ ਹੈ। ਸੋ ਹਾਂ ਵੀ ਦੋਸਤੋ, ਇਸ ਜਗ੍ਹਾ ਬਾਬਾ ਜੀ ਦਾ ਜੋ ਲੰਗਰ ਹੈ ਉਹ ਅਟੁੱਟ ਵਰਤਾਇਆ ਜਾ ਰਿਹਾ ਹੈ। ਸੋ ਇਸ ਮੇਲੇ ਤੇ ਆਉਣ ਵਾਲੀਆਂ ਸੰਗਤਾਂ ਦੇ ਭੋਜਨ ਪਾਣੀ ਦਾ ਜੋ ਪ੍ਰਬੰਧ ਹੈ ਉਹ ਬਾਬਾ ਜੀ ਦੀ ਜੋ ਕਮੇਟੀ ਹੈ ਉਸ ਵੱਲੋਂ ਕੀਤਾ ਜਾਂਦਾ ਹੈ ਅਤੇ ਸਮੂਹ ਨਗਰ ਨਿਵਾਸੀਆਂ ਦਾ ਸਹਿਯੋਗ ਇਸ ਲੰਗਰ ਦੇ ਵਿੱਚ ਰਹਿੰਦਾ ਹੈ। ਸੋ ਸਾਡੇ ਸੇਵਾਦਾਰ ਵੀਰ ਬੜੇ ਪ੍ਰੇਮ ਨਾਲ ਲੰਗਰ ਛਕਾਉਂਦੇ ਨੇ ਤੇ ਸੰਗਤਾਂ ਬੜੇ ਸ਼ਰਧਾ ਦੇ ਨਾਲ ਲੰਗਰ ਛਕਦੀਆਂ ਨੇ। ਸੋ ਅਸੀਂ ਤੁਹਾਨੂੰ ਲੰਗਰ ਬਣਨ ਵਾਲੀ ਜਗ੍ਹਾ ਵੀ ਲੈ ਕੇ ਜਾਵਾਂਗੇ।
ਸੋ ਆਜੋ ਜੀ, ਚੱਲਦੇ ਹਾਂ ਆਪਾਂ ਜਿਸ ਜਗ੍ਹਾ ਲੰਗਰ ਤਿਆਰ ਕੀਤਾ ਜਾਂਦਾ ਹੈ ਉਸ ਜਗ੍ਹਾ ਵੀ ਤਾਂ ਜੀ। ਇਸ ਜਗ੍ਹਾ ਤੇ ਬਾਬਾ ਜੀ ਦੇ ਜੋ ਜੋ ਸੇਵਾਦਾਰ ਨੇ, ਉਹ ਸੰਗਤਾਂ ਪ੍ਰਸ਼ਾਦਾ ਛਕਣ ਤੋਂ ਬਾਅਦ ਜੋ ਜੂਠੇ ਬਰਤਨ ਹੁੰਦੇ ਨੇ ਉਹ ਪਹੁੰਚਾ ਕੇ ਜਾਂਦੀਆਂ ਨੇ, ਤੇ ਇਹ ਵੀਰ ਬੜੀ ਹੀ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਨਾਲ ਉਹਨਾਂ ਨੂੰ ਸਾਫ਼ ਕਰਕੇ ਸੰਗਤਾਂ ਦੇ ਦੁਬਾਰਾ ਲੰਗਰ ਛਕਣ ਵਾਸਤੇ ਤਿਆਰ ਕਰਦੇ ਨੇ। ਸੋ ਇਹਨਾਂ ਦੀ ਇਸ ਸੇਵਾ ਨੂੰ ਸਾਡਾ ਚੈਨਲ ਦਿਲੋਂ ਸਲਾਮ ਕਰਦਾ ਜੀ। ਜੀ ਇਸ ਜਗ੍ਹਾ ਬਾਬਾ ਜੀ ਦੇ ਦਰ ਤੇ ਜੋ ਬੀਬੀਆਂ ਭੈਣਾਂ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਦੀਆਂ ਨੇ, ਇੰਨੀ ਗਰਮੀ ਪੈਣ ਦੇ ਬਾਵਜੂਦ ਇਹ ਆਪਣੀ ਸੇਵਾ ਹੈ ਜੋ ਨਿਰੰਤਰ ਕਰ ਰਹੀਆਂ ਨੇ। ਸੋ ਇਹਨਾਂ ਦੀ ਇਸ ਸੇਵਾ ਭਾਵਨਾ ਨੂੰ ਸਾਡਾ ਚੈਨਲ Ruhani Punjab ਦਿਲੋਂ ਸਲਾਮ ਕਰਦਾ ਜੀ। ਦੋਸਤੋ, ਇਹ ਨਾ ਸੋਚਿਓ ਕਿ ਛੋਟਾ ਜਿਹਾ ਮੇਲਾ ਸੀ, ਮੈਂ ਤੁਹਾਨੂੰ ਸਿਰਫ ਉਧਰ ਝੂਲਿਆਂ ਵਾਲੇ ਪਾਸੇ ਹੀ ਲੈ ਕੇ ਗਿਆ ਸੀ। ਇੱਧਰ ਦੇਖੋ ਤੁਸੀਂ, ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਪੂਰਾ ਬਾਜ਼ਾਰ ਦੇ ਰੂਪ ਦੇ ਵਿੱਚ ਬਣਿਆ ਹੋਇਆ ਹੈ। ਸੋ ਹਰ ਜਗ੍ਹਾ ਮੇਲੇ ਦੀਆਂ ਜੋ ਰੌਣਕਾਂ ਨੇ ਉਹ ਆਪ ਸਭ ਦੇਖ ਸਕਦੇ ਹੋ ਜੀ।
ਅੱਡਾ ਖਾਲੀ ਹੈ। ਜੁੱਤੀਆਂ ਤੁਹਾਨੂੰ ਸੋਹਣਾ ਡਿਜ਼ਾਈਨ ਐਸੇ ਐਸੇ ਤੁਸੀਂ ਕਹੋਗੇ ਵੀ ਹਾਂ।
ਇਹ ਜੋ ਮੇਲੇ ਦੇ ਰੰਗ ਨੇ ਦੋਸਤੋ,
ਛਾਜਲੀ ਦਾ
ਬਾਬਾ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਹੈ।
ਗੁੱਗਾ।
ਸੋ ਅਸੀਂ ਇਸ ਜਗ੍ਹਾ ਸਾਡਾ ਚੈਨਲ ਤੁਹਾਨੂੰ ਲੈ ਕੇ ਆਇਆ ਹੈ। ਸੋ ਪਿੰਡਾਂ ਦੇ ਜੋ ਲੋਕ ਨੇ ਥੋੜੇ ਸ਼ਰਮੀਲੇ ਹੁੰਦੇ ਨੇ, ਇਸ ਕਰਕੇ ਨਹੀਂ ਆ ਰਿਹਾ ਉਹਨਾਂ ਦਾ ਵਿਊ। ਸੋ ਕੋਸ਼ਿਸ਼ ਕਰਾਂਗੇ। ਦੋਸਤੋ, ਇਸ ਦੁਕਾਨ ਦੇ ਅਸੀਂ ਅੰਦਰ ਆਏ ਹਾਂ, ਜਿੱਥੇ ਆਪ ਸਭ ਨੂੰ ਜੋ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਨੇ ਵੀਰ ਜੀ ਕੋਲੇ, ਉਹਨਾਂ ਦੇ ਦਰਸ਼ਨ ਕਰਵਾ ਰਹੇ ਹਾਂ। ਸਪੈਸ਼ਲੀ ਵੀਰ ਜੀ ਕੋਲੇ ਜੁੱਤੀ ਬੜੀ ਸੋਹਣੀ ਹੈ ਜੀ, ਜੋ ਕਹਿੰਦੇ ਜੀ ਪਟਿਆਲੇ ਤੋਂ ਬਣਦੀ ਹੈ, ਹਰ ਇੱਕ ਸਾਈਜ਼ ਅਵੇਲੇਬਲ ਹੈ, ਸਿਰਫ ਸੌ ਰੁਪਏ ਰੇਟ ਹੈ। ਭੁੱਲਦਾ ਨਹੀਂ ਚੇਤਾ ਵੀਰੋ ਲੱਕੜੀ ਦੇ ਫੋੜ ਦਾ। ਸੋ ਲੱਕੜੀ ਦੇ ਜੋ ਟਰੈਕਟਰ ਨੇ ਉਹਨਾਂ ਦੀ ਦੁਕਾਨ ਤੇ ਲੈ ਕੇ ਆਏ ਆ।
ਜਾਂ ਕਮਰੇ ਮਾਤਾ ਲੰਗਰਾਂ ਦੇ ਵਿੱਚ ਹਿੱਸਾ
ਇੱਥੇ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਆਪਣੇ ਲਈ ਟਰੈਕਟਰ ਖਰੀਦ ਰਹੇ ਨੇ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਛਾਜਲੀ ਦੇ ਮੇਲੇ ਤੇ ਲੈ ਕੇ ਆਏ ਹਾਂ।
ਇਹ ਰਾਤ ਰਾਤ ਕੋਈ ਹੈ ਆਪ ਇੱਧਰ ਗਲਾ ਗੱਲ ਮਾਰੀ ਨਹੀਂ ਹੈ।
ਇੱਥੇ ਸਾਨੂੰ ਮਾਤਾ ਜੀ ਮਿਲੇ ਨੇ ਜੋ ਇਸ ਮੇਲੇ ਤੇ ਕਾਫੀ ਟਾਈਮ ਤੋਂ ਆ ਰਹੇ ਨੇ।
ਸੁਣਦਾ ਨਹੀਂ ਬਈ।
ਅਸੀਂ ਇਹਨਾਂ ਤੋਂ ਜਾਣਾਂਗੇ ਕਿ ਆ ਕੇ ਕਿਵੇਂ। ਮਾਤਾ ਜੀ, ਕਿੰਨੇ ਟਾਈਮ ਤੋਂ ਆਉਣੇ ਹੋ,
ਸਾਨੂੰ ਤਾਂ ਬਹੁਤ ਹੀ ਟਾਈਮ ਹੋ ਗਿਆ ਬਾਬੇ ਜੀ।
ਕਿਵੇਂ ਲੱਗਦਾ ਜੀ ਉਰੇ ਆ ਕੇ?
ਪੂਰਾ ਬਹੁਤ ਬਾਬੇ ਦੀ ਕਿਰਪਾ ਹੈ, ਅਸੀਂ ਉਦਾਂ ਦੇ ਆਉਣੇ ਆ ਤੇ ਅਮ, ਆਪਣੇ ਬੱਚੇ ਖੇਤੀਬਾੜੀ ਕਰਦੇ ਨੇ ਵੀ ਐਂ ਕਰਕੇ ਬੱਚਿਆਂ ਦੀ ਵੀ ਆਹ ਰਹਿੰਦੀ ਹੈ, ਗੁੱਗੇ ਮਾੜੀ ਦੀ ਕਿਰਪਾ ਇਹਨਾਂ ਦੀ।
ਤੇ ਮਾਤਾ ਜੀ, ਕੀ ਲੈ ਕੇ ਆਉਣਾ ਪੈਂਦਾ ਘਰੋਂ ਜਦੋਂ ਉਰੇ ਆਉਣੇ ਹੋ?
ਅਸੀਂ ਸੇਵੀਆਂ ਵੱਟਦੇ ਹਾਂ ਬਾਬਾ ਜੀ ਇੱਕ ਦਿਨ ਪਹਿਲਾਂ, ਫਿਰ ਉਸ ਤੋਂ ਬਾਅਦ ਚ ਅਸੀਂ ਅਹ, ਕਣਕ, ਦੁੱਧ ਤੇ ਮ- ਗੁੜ, ਸ਼ੱਕਰ ਸਾਰਾ ਸਮਾਨ ਲੈ ਕੇ ਆਉਂਦੇ ਹਾਂ।
ਹਾਂ ਜੀ, ਦਸ ਲੱਖ ਜਾਂਦੀ ਸਾਡੇ ਵੀਰ ਜੀ ਹਸਪਤਾਲ ਮਹਾਤਰਾ।
ਸਾਡੀ ਪੰਜਾਬ ਪੁਲਿਸ ਜੋ ਹਰ ਇੱਕ ਮੇਲਿਆਂ ਦੇ ਉੱਤੇ ਆਪਣੀ ਡਿਊਟੀ ਨਿਭਾਉਂਦੀ ਹੈ, ਇਸ ਮੇਲੇ ਦਾ ਵੀ ਜੋ ਸੁਚੱਜਾ ਪ੍ਰਬੰਧ ਹੈ ਇਸ ਵੱਲੋਂ ਕੀਤਾ ਗਿਆ ਹੈ। ਮੈਡਮ ਹੋਰੀ ਬੈਠੇ ਨੇ ਜੀ, ਜਿਨ੍ਹਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਸ ਮੇਲੇ ਦਾ ਕਾਰਜ ਭਾਰ ਸੰਭਾਲਿਆ ਹੋਇਆ ਹੈ ਜੀ।
ਹਾਂ ਜੀ, ਸੌ ਰੁਪਇਆ ਸਾਡੇ ਵੀਰ ਹੈ, ਸਾਡੇ ਕੋਲ ਵੀ ਇਹ ਥੋੜਾ ਜਿਹਾ ਹਾਂ ਜੀ, ਪੰਜਾਬ ਤੇ ਢੇਰ ਦੀ ਦਸ ਰੁਪਏ ਇਹ ਮੇਰੀ ਆਪਾਂ ਰਾਤ ਨੂੰ ਹਸਪਤਾਲ ਆਇਆ ਭਾਈ, ਬਹੁਤ ਸਾਰੀ ਲਾਇਆ ਆਈ ਹੈ।
ਧੰਨਵਾਦ ਜੀ। ਬਾਬਾ ਜੀ ਦੇ ਦਰਬਾਰ ਤੇ ਮੇਲੇ ਨੇ ਇਹਨਾਂ ਤੋਂ ਪੁੱਛਦੇ ਆ ਮੇਲੇ ਦਾ। ਹਾਂਜੀ ਵੀਰ ਜੀ, ਮੇਲੇ ਤੇ ਆਏ ਹੋ?
ਧੰਨਵਾਦ ਕਰਦੇ ਹਾਂ ਉਹਨਾਂ ਦਾ, ਮਿਹਰ ਕਰਿਆ ਕੇ ਆਏ ਉਹਨਾਂ ਦੇ ਦਰਬਾਰ ਦੇ ਉੱਤੇ।
ਆਇਆ ਸਾਲ ਹੋ ਗਏ ਉਦੋਂ ਆਇਆ ਬਾਬੇ ਦਾ ਮੇਲਾ।
ਬਾਬਾ ਗੁੱਗਾ ਦਾ ਹਰ ਇਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਸਾਲ ਦੀ ਵੈਸੇ।
ਆ ਆ ਰਹੇ ਨੇ ਯਾਰ। ਕਿਹੜਾ ਪਿੰਡ ਹੈ ਬਾਈ ਜੀ?
ਮੇਰਾ ਪਿੰਡ ਸ਼ਾਹਲੀ ਹੈ ਵੀਰੇ, ਇਹੀ ਪਿੰਡ ਆ।
ਅੱਛਾ, ਚੱਲ ਜੀ, ਧੰਨਵਾਦ ਵੀਰੇ। ਦੋਸਤੋ, ਯੰਗ ਸਪੋਰਟਸ ਕਲੱਬ ਵੱਲੋਂ ਬਾਬਾ ਜੋਗੀ ਪੀਰ ਜੀ ਦੇ ਮੇਲੇ ਤੇ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਆਪ ਸਭ ਸੰਗਤਾਂ ਨੂੰ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਸੋ ਇਹਨਾਂ ਵੀਰਾਂ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਜਾਂਦੀ ਹੈ ਤਾਂ ਕਿ ਜੋ ਆਉਣ ਵਾਲੀਆਂ ਸੰਗਤਾਂ ਨੇ, ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਉਹਨਾਂ ਦੇ ਜਲਪਾਨ ਦਾ ਜੋ ਪ੍ਰਬੰਧ ਹੈ ਬਹੁਤ ਸੁਚੱਜੇ ਢੰਗ ਨਾਲ ਕੀਤਾ ਗਿਆ ਹੈ। ਧੰਨਵਾਦ ਵੀਰ ਜੀ। ਸਾਧ ਸੰਗਤ ਜੀ, ਬਾਬਾ ਜੀ ਦੇ ਦਰਬਾਰ ਨੂੰ ਜੋ ਰਸਤਾ ਹੈ ਇਸ ਜਗ੍ਹਾ ਤੋਂ ਹੋ ਕੇ ਜਾਂਦਾ ਹੈ, ਜਿਸ ਨੂੰ ਸਾਡੀ ਪੰਜਾਬ ਪੁਲਿਸ ਅਤੇ ਮੇਲਾ ਕਮੇਟੀ ਦੇ ਜੋ ਨੌਜਵਾਨ ਵੀਰ ਨੇ ਉਹ ਰਲ ਮਿਲ ਕੇ ਚਲਾਉਂਦੇ ਨੇ ਤਾਂ ਕਿ ਸੰਗਤਾਂ ਦੇ ਆਉਣ ਜਾਣ ਸਮੇਂ ਕੋਈ ਪਰੇਸ਼ਾਨੀ ਨਾ ਆਵੇ। ਧੰਨਵਾਦ।